ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਕਬੂਤਰਾਂ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਨਵੀਆਂ ਜੋੜੀਆਂ। ਆਪਾਂ ਨੇ ਨਵੀਆਂ ਜੋੜੀਆਂ ਲਾਤੀਆਂ ਤੇ ਆਪਾਂ ਨੇ ਥੱਲੇ ਲਾਈਆਂ ਨੇ ਇਹ, ਬਾਕੀ ਉੱਤੇ ਲਾਈਆਂ ਨੇ। ਆਪਾਂ ਥੱਲੇ ਵਾਲੀਆਂ ਦਿਖਾ ਦਿੰਦੇ ਆ। ਆਪਣੀਆਂ ਪੂਰੀਆਂ ਮੇਨ ਜੋੜੀਆਂ ਨੇ ਬਾਈ, ਸਾਰੀਆਂ ਚੈੱਕ ਕਰਾ ਦੇਣਾ ਇਕੱਲੀ ਇਕੱਲੀ। ਇਹ ਬਈ ਆਪਣੀ ਪਹਿਲੀ ਜੋੜੀ ਆ, ਸ਼ਾਹ ਅੱਖੀ ਕਬੂਤਰੀ ਆ ਬਾਈ ਤੇ ਖੱਟੀਆਂ ਦਾ ਕਬੂਤਰ ਆ ਬਾਈ। ਦੇਖੋ ਬਾਈ ਕਿਵੇਂ ਲੱਗਿਆ, ਇਹਨੇ ਆਪਣੇ ਬੱਚੇ ਕੱਢ ਲਏ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣਾ ਬਾਈ ਦੂਜੀ ਜੋੜੀ। ਇਹ ਬਾਈ ਹੁਣੀ ਲਾਈ ਆ ਤੇ ਚੈੱਕ ਕਰੋ ਬਾਈ ਕਿਵੇਂ ਲੱਗੀ ਬਾਈ, ਜਰੂਰ ਦੱਸਿਓ ਕਮੈਂਟਾਂ 'ਚ। ਲਾਲ ਚੀਨੀ ਕਬੂਤਰੀ ਹੈ ਤੇ ਬਾਈ ਉਹ ਕਬੂਤਰ ਹੈ, ਚਿੱਟੀਆਂ ਦੇ ਨੇ ਜੋੜਾ ਬਾਈ ਇਹ ਪੂਰਾ। ਹੁਣ ਬਾਈ ਆਪਾਂ ਤੁਹਾਨੂੰ ਦਿਖਾਉਣਾ ਤੀਜਾ ਜੋੜਾ ਆਪਣਾ। ਤੇ ਦੇਖੋ ਬਾਈ ਤੀਜਾ ਜੋੜਾ। ਇਹ ਬਾਈ ਜੋੜਾ ਆਪਾਂ ਨੇ ਦੋ ਮਦੀਨਾ ਤੇ ਛੱਡਿਆ ਹੋਇਆ ਇੱਕ ਕਬੂਤਰ। ਮਦੀਨਾ ਦੋ ਨੇ ਤੇ ਕਬੂਤਰ ਇੱਕ ਆ ਬਾਈ, ਬੱਚੇ ਕੱਢੇ ਹੋਏ ਨੇ। ਚੈੱਕ ਕਰ ਸਕਦੇ ਹੋ ਬਾਈ, ਆਹ ਕਬੂਤਰੀ ਚੈੱਕ ਕਰੋ ਕਿਵੇਂ ਲੱਗੀ ਤੁਹਾਨੂੰ। ਖੱਟੀਆਂ ਦੇ ਨੇ ਬਾਈ ਇਹ ਸਾਰੇ ਤਿੰਨੇ ਤਿੰਨੇ ਨਗ। ਤੇ ਬਾਈ ਆਹ ਦਿਖਾਉਣਾ ਤੁਹਾਨੂੰ ਐਂਡਲਾ ਜੋੜਾ। ਕਬੂਤਰ ਦੱਸੋ ਬਈ ਆ ਕਿਵੇਂ ਲੱਗਿਆ, ਕਾਲਾ ਚੀਨਾ ਚਿੱਟੀਆਂ ਦਾ ਬਈ। ਦੇਖੋ ਬਾਈ ਕਬੂਤਰ ਪੂਰਾ ਟੌਪ ਹੀ ਹੈ, ਐਂਡ ਗੱਲਬਾਤ ਆ ਬਾਈ ਜਮੀ। ਥੱਲੇ ਲਾਏ ਨੇ ਬਈ ਆਪਾਂ ਨੇ ਜੋੜੇ ਹੁਣ, ਕਿਉਂਕਿ ਉੱਤੇ ਖਾਨੇ ਘੱਟ ਤੇ ਆਪਾਂ ਨੇ ਥੱਲੇ ਲਾਤੇ, ਇਹਨਾਂ 'ਚ ਡੋਲੀਆਂ 'ਚ ਜੋੜੇ ਲਾਤੇ। ਤੇ ਕਬੂਤਰਾਂ ਵਾਲੀਆਂ ਵੀਡੀਓ ਦੇਖਣ ਲਈ ਬਾਈ ਸਬਸਕ੍ਰਾਈਬ ਕਰ ਲਓ। ਆਪਾਂ ਉੱਤੇ ਵੀ ਜੋੜੇ ਦਿਖਾਵਾਂਗੇ ਅਗਲੀ ਵੀਡੀਓ 'ਚ। ਉੱਤੇ ਵੀ ਆਪਾਂ ਨੇ ਇੱਕ ਖੁੱਡੇ 'ਚ 15 ਲਾ ਰੱਖੇ ਨੇ, ਇੱਕ 'ਚ 10 ਲਾ ਰੱਖੇ ਨੇ। ਲਾ ਤੇ ਬਾਈ ਜੋੜੇ ਆਪਾਂ ਨੇ, ਕਰਤੀ ਸਟਾਰਟਿੰਗ। ਧੰਨਵਾਦ ਜੀ।